ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਜੂਨ 84 ਦਾ ਘੱਲੂਘਾਰਾ 2 ਜੂਨ ਤੋਂ ਲੈ ਕੇ 8 ਜੂਨ ਤੱਕ ਕੀ ਕੁਝ ਹੁੰਦਾ ਆਪਾਂ ਤੁਹਾਨੂੰ ਦੱਸ ਰਹੇ ਹਾਂ। ਪਹਿਲਾ ਭਾਗ ਤੁਸੀਂ ਸੁਣ ਚੁੱਕੇ ਹੋ, ਹੁਣ ਸੈਕੰਡ ਪਾਰਟ ਯਾਨੀ ਕਿ ਲਾਸਟ ਭਾਗ ਤੁਹਾਨੂੰ ਸੁਣਾਉਣਾ ਆਪਾਂ ਨੇ, ਇਹਦੇ ਵਿੱਚ ਕੀ ਕੁਝ ਹੁੰਦਾ ਹੈ। ਵੀਡੀਓ ਬਹੁਤ ਹੀ ਦਿਲਚਸਪ ਹੈ ਔਰ ਸਾਰੀ ਸੁਣਿਓ ਕਿ ਕੀ ਕੀ ਚੱਕਰਬਾਜ਼ੀ ਪਈ ਹੈ। ਬਹੁਤ ਬਿਲਕੁਲ ਇੱਦਾਂ ਦੀਆਂ ਗੱਲਾਂ ਤੁਹਾਨੂੰ ਦੱਸਾਂਗੇ ਜਿਹੜੀਆਂ ਤੁਸੀਂ ਸੁਣੀਆਂ ਹੀ ਨਹੀਂ ਹੋਣੀਆਂ ਕਦੇ ਕਿ ਕੀ ਕੁਝ ਹੋਇਆ। ਬਹੁਤ ਲੇਖਕਾਂ ਨੇ ਲਿਖਿਆ, ਲੇਕਿਨ ਜੋ ਆਹ ਜਾਣਕਾਰੀ ਹੈ ਇਹ ਬਹੁਤ ਘੱਟ ਲੋਕਾਂ ਨੂੰ ਪਤਾ। ਤਾਂ ਦੋਸਤੋ ਸ਼ੁਰੂ ਕਰਦੇ ਹਾਂ ਵੀਡੀਓ, ਸਾਰੀ ਸੁਣਨੀ ਵੀਡੀਓ ਤੇ ਸ਼ੇਅਰ ਵੀ ਕਰਨੀ ਔਰ ਚੈਨਲ ਸਾਰੇ ਵੀਰ ਸਬਸਕ੍ਰਾਈਬ ਜ਼ਰੂਰ ਕਰੋ। ਹੁਣ 4 ਤੇ 5 ਜੂਨ ਦੀ ਰਾਤ ਨੂੰ ਫੌਜ ਦੀ ਪੂਰੀ ਤਿਆਰੀ ਸੀ। ਫੌਜ ਦੀ ਪਲੈਨਿੰਗ ਅਨੁਸਾਰ 5 ਜੂਨ ਦੀ ਸ਼ਾਮ ਤੱਕ ਸਾਰਾ ਕੁਝ ਕਾਬੂ 'ਚ ਕਰ ਲੈਣਾ ਸੀ, ਪਰ ਉਹਦੇ ਕਮਾਂਡੋਜ਼ 4 ਅਤੇ 5 ਜੂਨ ਦੀ ਰਾਤ ਨੂੰ ਅੰਦਰ ਦਾਖਲ ਹੋ ਹੀ ਨਹੀਂ ਸਕੇ। 5 ਜੂਨ ਤੋਂ ਸਵੇਰ ਤੋਂ ਹੀ ਜਿਹੜੇ ਜਾਸੂਸ ਸੀਗੇ ਉਹਨਾਂ ਵੱਲੋਂ ਖਬਰਾਂ ਭੇਜੀਆਂ ਜਾਣੀਆਂ ਸ਼ੁਰੂ ਹੋ ਗਈਆਂ ਸਨ ਕਿ ਅੰਮ੍ਰਿਤਸਰ ਦੇ ਆਲੇ ਦੁਆਲੇ ਪਿੰਡਾਂ ਵਿੱਚੋਂ ਸਿੱਖ ਕਿਸਾਨੀ ਦੇਸੀ ਹਥਿਆਰਾਂ ਨਾਲ ਪੂਰੀ ਤਰ੍ਹਾਂ ਲੈਸ ਹੋਈ ਇਕੱਠੀ ਹੋ ਰਹੀ ਹੈ। ਕੋਈ 20,000 ਸਿੱਖ ਕਿਸਾਨਾਂ ਦੇ ਇਕੱਠੇ ਹੋਣ ਦਾ ਅੰਦਾਜ਼ਾ ਲਾਇਆ ਜਾ ਰਿਹਾ ਸੀ। ਸਾਰੇ ਕਿਸਾਨਾਂ ਕੋਲ ਡਾਂਗਾਂ, ਗੰਡਾਸੇ, ਬਰਛੀਆਂ, ਇੱਕ ਨਾਲੀ ਤੇ ਦੋ ਨਾਲੀ ਵਾਲੀਆਂ ਬੰਦੂਕਾਂ ਸਨ। ਸਭ ਸ਼ਹਿਰ ਨੂੰ ਜਾਂਦੇ ਰਸਤੇ ਰੋਕੀ ਖੜ੍ਹੇ ਸਨ। ਸ਼ਹਿਰ ਵਿੱਚ ਕਿਸੇ ਵੀ ਚੀਜ਼ ਨੂੰ ਅੰਦਰ ਨਹੀਂ ਆਉਣ ਦਿੱਤਾ ਜਾਂਦਾ ਸੀ। ਲਿੰਕ ਰੋਡ ਪੁੱਟ ਦਿੱਤੀਆਂ ਗਈਆਂ ਸੀ, ਪੁਲ ਢਾਹ ਦਿੱਤੇ ਗਏ ਸਨ। ਜਿਨ੍ਹਾਂ ਖੇਤਾਂ 'ਚ ਬੰਬੀਆਂ ਨਾਲ ਪਾਣੀ ਛੱਡ ਕੇ ਭਰਿਆ ਜਾ ਸਕਦਾ ਸੀ, ਉਹ ਖੇਤ ਉਹਨਾਂ ਨੇ ਭਰਤੇ। ਮਤਲਬ ਕਿ ਅੰਮ੍ਰਿਤਸਰ ਦਾ ਕੋਈ ਵੀ ਸ਼ਹਿਰੀ ਅੰਮ੍ਰਿਤਸਰ ਵਿੱਚੋਂ ਭੱਜ ਕੇ ਨਹੀਂ ਜਾ ਸਕਦਾ ਸੀ। ਇਸ ਨਾਲ ਸਰਕਾਰ ਅਤੇ ਫੌਜ ਨੂੰ ਇੱਕ ਨਵੀਂ ਵਿਪਤਾ ਖੜ੍ਹੀ ਹੋ ਗਈ ਸੀ। ਸ਼ਹਿਰ ਵਿੱਚ ਹਰ ਚੀਜ਼ ਦਾ ਕਾਲ ਪੈ ਗਿਆ ਸੀ। 3 ਜੂਨ ਤੋਂ ਕਰਫਿਊ ਲੱਗਿਆ ਹੋਇਆ ਸੀ, ਪਰ ਬਾਹਰੋਂ ਅੰਮ੍ਰਿਤਸਰ ਵਿੱਚ ਕੋਈ ਵੀ ਚੀਜ਼ ਨਹੀਂ ਆ ਸਕਦੀ ਸੀ, ਨਾ ਦੁੱਧ ਨਾ ਸਬਜ਼ੀਆਂ। ਜਿਉਂ-ਜਿਉਂ ਫੌਜ ਦਰਬਾਰ ਸਾਹਿਬ 'ਚ ਪਾਬੰਦੀਆਂ ਲਾ ਰਹੀ ਸੀ, ਤਿਉਂ-ਤਿਉਂ ਪਿੰਡਾਂ ਦੇ ਸਿੱਖ ਕਿਸਾਨ ਸ਼ਹਿਰ ਵਿੱਚ ਪਹੁੰਚਣ ਵਾਲੀ ਹਰ ਚੀਜ਼ ਨੂੰ ਰੋਕ ਦਿੰਦੇ ਸੀ। ਸ਼ਹਿਰ ਨੂੰ ਸਪਲਾਈ ਕਰ ਰਹੇ ਬਿਜਲੀ ਦੇ ਗ੍ਰਿਡ ਉਡਾ ਦਿੱਤੇ ਗਏ ਸੀ। ਫੌਜ ਨੇ ਸ੍ਰੀ ਦਰਬਾਰ ਸਾਹਿਬ ਦੀ ਬਿਜਲੀ ਅਤੇ ਫੋਨ ਬੰਦ ਕਰ ਦਿੱਤੇ ਸਨ। ਪਿੰਡਾਂ ਦੇ ਸਿੱਖਾਂ ਨੇ ਸ਼ਹਿਰ ਨੂੰ ਆ ਰਹੀ ਬਿਜਲੀ ਦੇ ਗ੍ਰਿਡ ਤੇ ਫੋਨਾਂ ਦੀਆਂ ਤਾਰਾਂ ਉਡਾਤੀਆਂ। ਫੌਜੀ ਜਰਨੈਲ ਸਾਵਧਾਨ ਹੋ ਗਏ ਸਨ ਕਿ ਜੋ ਕੁਝ ਕਰਨਾ ਹੈ 6 ਜੂਨ ਦੀ ਰਾਤ ਤੋਂ ਪਹਿਲਾਂ ਪਹਿਲਾਂ ਹੀ ਕਰਨਾ ਹੈ, ਨਹੀਂ ਤਾਂ 6 ਜੂਨ ਨੂੰ ਕਿਤੇ ਐਸਾ ਨਾ ਹੋਵੇ ਕਿ ਸਾਰਾ ਪੰਜਾਬ ਹੀ ਫੌਜ ਦੇ ਖਿਲਾਫ ਖੜ੍ਹਾ ਹੋ ਜਾਵੇ। ਜਰਨੈਲਾਂ ਨੇ ਫੈਸਲਾ ਕੀਤਾ ਕਿ ਭਾਵੇਂ ਕੁਝ ਵੀ ਹੋ ਜਾਵੇ, 6 ਜੂਨ ਦੀ ਚੜ੍ਹਦੀ ਸਵੇਰ ਨੂੰ ਸਾਰਾ ਕੁਝ ਕਲੀਅਰ ਕਰ ਲਿਆ ਜਾਵੇ। ਅਖੀਰ ਨੂੰ ਸਰਾਵਾਂ ਵਾਲੇ ਪਾਸਿਓਂ ਟੈਂਕ ਅਤੇ ਬਖਤਰਬੰਦ ਗੱਡੀਆਂ ਰਾਹੀਂ ਕਮਾਂਡੋਜ਼ ਨੂੰ ਅੰਦਰ ਭੇਜਿਆ ਗਿਆ। ਪਹਿਲਾਂ ਟੈਂਕਾਂ ਰਾਹੀਂ ਗੋਲੇ ਚਲਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਫਰੰਟ ਨੂੰ ਤੋੜਿਆ ਗਿਆ। ਗੋਲੇ ਦਰਸ਼ਨੀ ਡਿਉਢੀ ਨੂੰ ਤੋੜੇ ਬਗੈਰ ਅਕਾਲ ਤਖਤ ਤੱਕ ਪਹੁੰਚ ਨਹੀਂ ਸਕਦੇ ਸਨ। ਦਰਸ਼ਨੀ ਡਿਉਢੀ ਦਾ ਇੱਕ ਹਿੱਸਾ ਵੀ ਪੂਰੀ ਤਰ੍ਹਾਂ ਤੋੜ ਦਿੱਤਾ ਗਿਆ ਸੀ। ਸਰਕਾਰ ਅਤੇ ਫੌਜ ਦੀ ਵੀ ਜ਼ਿੰਦਗੀ ਦਾ ਸਵਾਲ ਸੀ। ਜਿਹੜੀ ਫੌਜ ਆਪਣੇ ਬਣਾਏ ਪ੍ਰੋਗਰਾਮ ਅਨੁਸਾਰ ਕੰਮ ਨਹੀਂ ਕਰ ਸਕਦੀ, ਤਾਂ ਸਮਝੋ ਕਿ ਉਹਦੀਆਂ ਨੀਤੀਆਂ ਨੂੰ ਫੇਲ ਕੀਤਾ ਜਾ ਰਿਹਾ ਹੈ। ਇਹੀ ਜਨਰਲ ਸੁਬੇਗ ਸਿੰਘ ਦੀ ਜੰਗ ਨੀਤੀ ਦੀ ਸਫਲਤਾ ਬਣ ਰਹੀ ਸੀ। ਤਾਂ ਜਦੋਂ ਫੌਜ ਅਸਫਲ ਹੁੰਦੀ ਮਹਿਸੂਸ ਕਰ ਰਹੀ ਹੁੰਦੀ ਹੈ, ਤਾਂ ਉਹ ਹਰ ਦਗਾ ਫਰੇਬ ਤੋਂ ਕੰਮ ਲੈਂਦੀ ਹੈ। ਇਹ ਠੀਕ ਹੈ ਕਿ ਜਿੱਤ ਜਿੱਤ ਹੀ ਹੁੰਦੀ ਹੈ, ਭਾਵੇਂ ਕਿਸੇ ਤਰੀਕੇ ਨਾਲ ਵੀ ਪ੍ਰਾਪਤ ਕੀਤੀ ਜਾਵੇ। ਇਹ ਵੀ ਗੱਲ ਠੀਕ ਹੈ ਕਿ ਲੜਾਈ ਵਿੱਚ ਹਰ ਤਰੀਕਾ ਹੀ ਜਾਇਜ਼ ਹੁੰਦਾ, ਪਰ ਸੰਤ ਭਿੰਡਰਾਂ ਵਾਲਿਆਂ ਦੀ ਲੜਾਈ ਨਹੀਂ ਲੜ ਰਹੇ ਸੀ। ਜੇਕਰ ਲੜਾਈ ਲੜ ਰਹੇ ਹੁੰਦੇ ਤਾਂ ਇਸ ਨੂੰ ਗੁਰੀਲਾ ਢੰਗ ਨਾਲ ਬਾਹਰ ਖੁੱਲ੍ਹੇਆਮ ਜ਼ਿਆਦਾ ਵਧੀਆ ਤਰੀਕੇ ਨਾਲ ਲੜਿਆ ਜਾ ਸਕਦਾ ਸੀ। ਸੰਤ ਜੀ ਤਾਂ ਸਿੱਖ ਸੰਗਤ ਨੂੰ ਦਿਖਾਉਣ ਲਈ ਸ਼ਹਾਦਤਾਂ ਦੇਣ ਜਾ ਰਹੇ ਸਨ। ਸਿੱਖ ਲੀਡਰਸ਼ਿਪ, ਅਕਾਲੀ ਲੀਡਰਸ਼ਿਪ ਨੇ ਪੰਥ ਅਤੇ ਪੰਥਕ ਰਵਾਇਤਾਂ ਨੂੰ ਮਿੱਟੀ 'ਚ ਮਿਲਾ ਦਿੱਤਾ ਸੀ। ਸੰਤ ਜਰਨੈਲ ਸਿੰਘ ਆਪਣੀ ਸ਼ਹਾਦਤ ਦੇ ਕੇ ਇਹਨਾਂ ਮਿੱਟੀ 'ਚ ਮਿਲ ਚੁੱਕੀਆਂ ਪਰੰਪਰਾਵਾਂ ਨੂੰ ਫਿਰ ਤੋਂ ਸੁਰਜੀਤ ਕਰਨਾ ਚਾਹੁੰਦੇ ਸਨ। ਇਸੇ ਕਰਕੇ ਤਾਂ ਉਹਨਾਂ ਨੇ ਜਨਰਲ ਸੁਬੇਗ ਸਿੰਘ ਨੂੰ ਕਿਹਾ ਸੀ ਕਿ ਸ਼ਹਾਦਤਾਂ ਤਾਂ ਹਰ ਹਾਲਤ ਵਿੱਚ ਦੇਣੀਆਂ ਨੇ, ਪਰ ਸ਼ਹਾਦਤਾਂ ਦੇਣ ਤੋਂ ਪਹਿਲਾਂ ਲੋਕਾਂ ਨੂੰ ਫੌਜ ਦੀਆਂ ਗੋਡੀਆਂ ਲੱਗੀਆਂ ਹੋਈਆਂ ਵੀ ਦਿਖਾਉਣੀਆਂ। ਹੁਣ ਜਦੋਂ ਫੌਜ ਆਪਣੀ ਜਿੱਤ ਦਿਖਾਉਣ ਲਈ ਹਰ ਦਗਾ ਫਰੇਬ ਕਰਨ ਤੇ ਉਤਰ ਆਈ ਸੀ, ਤਾਂ ਸੰਤ ਜੀ ਵੀ ਆਪਣੀਆਂ ਸ਼ਹੀਦੀਆਂ ਦਾ ਕਰਿਸ਼ਮਾ ਦਿਖਾਉਣ ਲਈ ਤਿਆਰ ਹੋ ਗਏ ਸੀ। ਅਜਿਹੇ ਸਮੇਂ ਫੌਜੀ ਜਰਨੈਲਾਂ ਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਹੁੰਦੀ ਕਿ ਉਸ ਦੇ ਕਿੰਨੇ ਕੁ ਸਿਪਾਹੀ ਮਰ ਰਹੇ ਸਨ, ਕਿਉਂਕਿ ਜਰਨੈਲਾਂ ਅਤੇ ਸਰਕਾਰ ਦੇ ਸਾਹਮਣੇ ਸਿਰਫ ਜਿੱਤ ਹੁੰਦੀ ਹੈ। ਜਿੱਤ ਨੂੰ ਪ੍ਰਾਪਤ ਕਰਨ ਲਈ ਭਾਵੇਂ ਹਜ਼ਾਰਾਂ ਸਿਪਾਹੀ ਮਰ ਜਾਣ। ਜਦੋਂ ਟੈਂਕ ਅਤੇ ਬਖਤਰਬੰਦ ਗੱਡੀਆਂ ਹੀ ਅੰਦਰ ਵਾੜ ਦਿੱਤੀਆਂ ਅਤੇ ਸ੍ਰੀ ਦਰਬਾਰ ਸਾਹਿਬ ਦੇ ਛੋਟੇ ਜਿਹੇ ਖੇਤਰ ਉੱਪਰ ਹੈਲੀਕਾਪਟਰ ਟਿੱਡੀ ਦਲਾਂ ਵਾਂਗ ਘੁੰਮਣ ਲੱਗ ਪਏ, ਤਾਂ ਅੰਦਰ ਭੇਜੇ ਜਾਣ ਵਾਲੇ ਕਮਾਂਡੋ ਦੀ ਤਾਂ ਕੋਈ ਘਾਟ ਹੀ ਨਹੀਂ ਸੀ। ਘਾਟ ਤਾਂ ਅੰਦਰਲੇ ਸੂਰਬੀਰ ਸਿੰਘਾਂ ਕੋਲ ਆ ਰਹੀ ਸੀ, ਜਿਨ੍ਹਾਂ ਦਾ ਅਸਲਾ ਵੀ ਮਿੰਟ ਦਰ ਮਿੰਟ ਘਟ ਰਿਹਾ ਸੀ ਅਤੇ ਜਿਨ੍ਹਾਂ ਦੀ ਆਪਣੀ ਗਿਣਤੀ ਵੀ ਮਿੰਟ ਦਰ ਮਿੰਟ ਘਟ ਰਹੀ ਸੀ। ਉਹਨਾਂ ਨੇ ਭੱਜਣਾ ਤਾਂ ਹੈ ਹੀ ਨਹੀਂ ਸੀ, ਬਸ ਉਹਨਾਂ ਨੇ ਤਾਂ ਸ਼ਹਾਦਤਾਂ ਦੇਣ ਤੋਂ ਪਹਿਲਾਂ ਫੌਜ ਦੀਆਂ ਗੋਡਣੀਆਂ ਲਵਾਉਣੀਆਂ ਸੀ। ਤਾਂ ਫੌਜ ਸੰਤ ਜੀ ਨੂੰ ਅਤੇ ਜਨਰਲ ਸਾਹਿਬ ਨੂੰ ਜਿਉਂਦਿਆਂ ਨੂੰ ਨਹੀਂ ਫੜ ਸਕੀ। ਇਹੀ ਉਹਨਾਂ ਦੀ ਜਿੱਤ ਸੀ। ਇਸ ਸਮੁੱਚੇ ਸਾਕੇ 'ਚ ਜਨਰਲ ਸੁਬੇਗ ਸਿੰਘ ਹੀ ਸਮਾਇਆ ਹੋਇਆ ਸੀ। ਉਹ ਆਪਣੀ ਕਲਾ ਇੱਕ ਸੈਨਿਕ ਦੇ ਤੌਰ ਤੇ 1971 ਦੀ ਭਾਰਤ ਪਾਕ ਲੜਾਈ 'ਚ ਦਿਖਾ ਚੁੱਕਿਆ ਸੀ, ਜਦੋਂ ਕਿ ਉਹਨੇ ਆਪਣੀ ਸਿੱਖ ਸਪਿਰਿਟ ਨੂੰ ਆਪਰੇਸ਼ਨ ਬਲੂ ਸਟਾਰ 'ਚ ਸ਼ਹੀਦੀ ਦੇ ਕੇ ਦਿਖਾਤਾ ਸੀ। ਜਨਰਲ ਸੁਬੇਗ ਸਿੰਘ ਦਾ ਸਮੁੱਚਾ ਜੀਵਨ ਹੀ ਕਰਿਸ਼ਮਈ ਸੀ। ਜਨਰਲ ਸੁਬੇਗ ਸਿੰਘ ਵੈਸੇ ਤਾਂ ਆਪਰੇਸ਼ਨ ਬਲੂ ਸਟਾਰ ਤੋਂ 13-14 ਸਾਲ ਪਹਿਲਾਂ ਹੀ ਭਾਰਤੀ ਤੇ ਪਾਕਿਸਤਾਨੀ ਫੌਜਾਂ ਅੰਦਰ ਜਨਰਲ ਸ਼ਾਹ ਬੇਗ ਦੇ ਨਾਂ ਹੇਠ ਇੱਕ ਗੁਰੀਲਾ ਮਾਹਿਰ ਵਜੋਂ ਧੁੰਮਾਂ ਪਾ ਚੁੱਕਿਆ ਸੀ, ਪਰ ਸਾਕਾ ਨੀਲਾ ਤਾਰਾ ਦੌਰਾਨ ਜੋ ਦਹਿਸ਼ਤ ਭਾਰਤੀ ਫੌਜੀ ਜਰਨੈਲਾਂ ਦੇ ਮਨਾਂ 'ਚ ਬਿਠਾ ਕੇ ਰੱਖੀ ਸੀ, ਉਹਨੇ ਤਾਂ ਜਨਰਲ ਸੁਬੇਗ ਸਿੰਘ ਨੂੰ ਵਿਸ਼ਵ ਦੇ ਗੁਰੀਲਾ ਮਾਹਰਾਂ ਦੇ ਰੂਪ 'ਚ ਅਮਰ ਕਰਤਾ। ਸ਼੍ਰੀ ਦਰਬਾਰ ਸਾਹਿਬ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਘੇਰਾ ਪਾਉਣ ਵਾਲੀ ਭਾਰਤੀ ਫੌਜ ਦਾ ਹਰ ਜਰਨੈਲ ਜੇਕਰ ਬਾਹਰ ਬੈਠਾ ਸੀ, ਕਿਸੇ ਗੱਲ ਤੋਂ ਡਰ ਰਿਹਾ ਸੀ, ਤਾਂ ਉਹ ਸੀ ਜਨਰਲ ਸੁਬੇਗ ਸਿੰਘ ਦੀ ਜੰਗੀ ਗੁਰੀਲਾ ਨੀਤੀ। ਇਸ ਸਮੇਂ ਜਨਰਲ ਸੁਬੇਗ ਸਿੰਘ 70 ਸਾਲ ਦੀ ਉਮਰ ਤੋਂ ਵੀ ਵੱਧ ਸਨ, ਪਰ ਇਸ ਬੁੱਢੇ ਜਰਨੈਲ ਦੀਆਂ ਬਾਜ ਨਿਗਾਹਾਂ ਤੋਂ ਫੌਜ ਦਾ ਹਰ ਅਧਿਕਾਰੀ ਬਚ ਕੇ ਰਹਿਣਾ ਚਾਹੁੰਦਾ ਸੀ। ਲੈਫਟੀਨੈਂਟ ਕੁਲਦੀਪ ਸਿੰਘ ਬਰਾੜ, ਜਿਹੜਾ ਕਿ ਸ੍ਰੀ ਅਕਾਲ ਤਖਤ ਸਾਹਿਬ ਉੱਪਰ ਚੜ੍ਹਦੇ ਚੜ੍ਹਦੇ ਆਈ ਫੌਜ ਦਾ ਕਮਾਂਡਰ ਸੀ, ਸਿਰਫ ਜਨਰਲ ਸੁਬੇਗ ਸਿੰਘ ਦੀਆਂ ਬਾਜ ਨਿਗਾਹ ਤੋਂ ਡਰਦਾ ਸੀ। ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਭੇਸ ਬਦਲਾ ਕੇ ਆਉਣ ਤੋਂ ਉਹ ਇਸੇ ਕਰਕੇ ਹੀ ਡਰਦਾ ਸੀ, ਨਹੀਂ ਤਾਂ ਉਹ ਸ੍ਰੀ ਦਰਬਾਰ ਸਾਹਿਬ ਅੰਦਰਲੀ ਸਥਿਤੀ ਨੂੰ ਪੂਰੀ ਤਰ੍ਹਾਂ ਦੇਖੇ ਤੇ ਪਰਖੇ ਬਿਨਾਂ ਰਹਿ ਨਹੀਂ ਸਕਦਾ ਸੀ। ਆਪਣੀ ਇੱਕ ਇੰਟਰਵਿਊ 'ਚ ਜਨਰਲ ਕੁਲਦੀਪ ਬਰਾੜ ਆਪਣੀ ਇੰਟਰਵਿਊ ਕਰਨ ਵਾਲੀ ਔਰਤ ਦੇ ਸਵਾਲ ਦਾ ਜਵਾਬ ਦਿੰਦਿਆਂ ਦੱਸ ਰਿਹਾ ਕਿ ਉਹਨੂੰ ਸ੍ਰੀ ਦਰਬਾਰ ਸਾਹਿਬ ਅੰਦਰਲੀ ਸਥਿਤੀ ਦਾ ਕੋਈ ਇਲਮ ਨਹੀਂ ਸੀ ਤੇ ਨਾ ਹੀ ਉਹਨੇ ਅੰਦਰ ਜਾ ਕੇ ਇਹ ਜਾਣਕਾਰੀ ਲੈਣ ਦੀ ਕੋਈ ਕੋਸ਼ਿਸ਼ ਹੀ ਕੀਤੀ ਸੀ, ਕਿਉਂਕਿ ਅੰਦਰ ਉਹਦੇ ਕਹਿਣ ਮੁਤਾਬਕ ਜਨਰਲ ਸੁਬੇਗ ਸਿੰਘ ਦੀ ਮੋਰਚਾਬੰਦੀ ਕੀਤੀ ਹੋਈ ਸੀ। ਉਹ ਇਹ ਸਭ ਕੁਝ ਦੱਸਦਾ ਹੋਇਆ ਕਹਿ ਰਿਹਾ ਕਿ ਉਹ ਜਨਰਲ ਸੁਬੇਗ ਸਿੰਘ ਨੂੰ 1971 ਦੀ ਬੰਗਲਾਦੇਸ਼ ਦੀ ਲੜਾਈ ਤੋਂ ਹੀ ਜਾਣਦਾ ਸੀ, ਜਦੋਂ ਕਿ ਜਨਰਲ ਸੁਬੇਗ ਸਿੰਘ ਭਾਰਤੀ ਫੌਜ ਦਾ ਇੱਕ ਮਾਹਰ ਕੈਪਟਨ ਗੁਰੀਲਾ ਫਾਈਟਰ ਸੀ ਤੇ ਖੁਦ ਆਪ ਇੱਕ ਨਵ ਸਿੱਖਿਅਤ ਕੈਡਟ ਸੀਗਾ। ਸਾਨੂੰ ਪਤਾ ਸੀ ਕਿ ਅੰਦਰਲੀ ਸਮੁੱਚੀ ਫਾਈਟਿੰਗ ਪਲਾਨ ਜਨਰਲ ਸੁਬੇਗ ਸਿੰਘ ਦੀ ਸੀ ਅਤੇ ਜਨਰਲ ਸੁਬੇਗ ਸਿੰਘ ਦੀਆਂ ਨਿਗਾਹਾਂ ਤੋਂ ਬਚ ਕੇ ਕੋਈ ਪੰਛੀ ਵੀ ਉਡਾਰੀ ਨਹੀਂ ਮਾਰ ਸਕਦਾ ਸੀ। ਮੈਂ ਅੰਦਰ ਜਾ ਕੇ ਸਾਰੀ ਜਾਣਕਾਰੀ ਹਾਸਲ ਕਰਨੀ ਚਾਹੁੰਦਾ ਸੀ, ਪਰ ਮੈਂ ਕਿਸੇ ਵੀ ਤਰੀਕੇ ਨਾਲ ਉਹ ਤੋਂ ਨਹੀਂ ਬਚ ਸਕਦਾ ਸੀ। ਜੇਕਰ ਮੈਂ ਹੀ ਉਹਦੀਆਂ ਨਿਗਾਹਾਂ ਦਾ ਸ਼ਿਕਾਰੀ ਬਣ ਜਾਂਦਾ ਤਾਂ ਮੇਰੀ ਸਾਰੀ ਫੌਜ ਦਾ ਕੀ ਬਣਨਾ ਸੀ, ਜਿਹੜੀ ਕਿ ਖੁਦ ਮੇਰੀ ਜਾਣਕਾਰੀ ਉੱਪਰ ਹੀ ਨਿਰਭਰ ਕਰ ਰਹੀ ਸੀ। ਜਨਰਲ ਬਰਾੜ ਕਹਿੰਦਾ ਕਿ ਜਨਰਲ ਸੁਬੇਗ ਸਿੰਘ ਨੂੰ ਘੇਰਾ ਪਾਉਣ ਵਾਲੀ ਭਾਰਤੀ ਫੌਜ ਦੇ ਹਰ ਛੋਟੇ ਵੱਡੇ ਅਧਿਕਾਰੀ ਦਾ ਪਤਾ ਸੀ। ਉਹ ਇੱਕ ਪੱਕਾ ਸ਼ਿਕਾਰੀ ਸੀ, ਜਿਹੜਾ ਆਪਣੇ ਸ਼ਿਕਾਰ ਨੂੰ ਦੂਰੋਂ ਨਹੀਂ ਫੁੰਡਦਾ ਸੀ, ਬਲਕਿ ਆਪਣੇ ਨੇੜੇ ਆਉਣ ਦੀ ਪੂਰੀ ਉਡੀਕ ਕਰਦਾ ਸੀ। ਜਦੋਂ ਤੱਕ ਉਹਨੂੰ ਨਿਸ਼ਚਾ ਨਹੀਂ ਸੀ ਹੋ ਜਾਂਦਾ ਕਿ ਸ਼ਿਕਾਰ ਉਹਦੇ ਨਿਸ਼ਾਨੇ ਦੀ ਰੇਂਜ ਵਿੱਚ ਆ ਚੁੱਕਿਆ, ਉਦੋਂ ਤੱਕ ਉਹ ਇੱਕ ਖੂੰਖਾਰ ਚੀਤੇ ਦੀ ਤਰ੍ਹਾਂ ਛਾਪਲਿਆ ਰਹਿੰਦਾ ਸੀ। ਪਰ ਜਿਉਂ ਹੀ ਸ਼ਿਕਾਰੀ ਉਹਦੀ ਰੇਂਜ 'ਚ ਆ ਜਾਂਦਾ ਸੀ ਸ਼ਿਕਾਰ, ਤਾਂ ਉਹ ਬਿਲਕੁਲ ਸ਼ਿਕਾਰ ਹੋ ਚੁੱਕਿਆ ਹੁੰਦਾ ਸੀ। ਉਹ ਇਸ ਸਮੇਂ ਇੱਕ ਬੁੱਢਾ ਹੋ ਚੁੱਕਿਆ ਚੀਤਾ ਟਾਈਗਰ ਸੀ ਅਤੇ ਬੁੱਢਾ ਹੋ ਚੁੱਕਿਆ ਚੀਤਾ ਆਪਣੀ ਸਮਾਂ ਸੰਭਾਲ ਵਿੱਚ ਹੋਰ ਵਧੇਰੇ ਪਰਿਪੱਕ ਹੋ ਜਾਂਦਾ। ਇਸ ਲਈ ਉਹਨੇ ਖੁਦ ਅੰਦਰ ਜਾ ਕੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਹੀ ਨਹੀਂ ਸੀ। ਬਰਾੜ ਕਹਿੰਦਾ, ਜਨਰਲ ਸੁਬੇਗ ਸਿੰਘ ਦੀ ਜੰਗੀ ਨੀਤੀ ਨੂੰ ਸਮਝਣਾ ਬਹੁਤ ਔਖਾ ਸੀ। ਉਹ ਨਿਓਲੇ ਵਾਂਗ ਖੱਡਾਂ ਪੁੱਟ ਕੇ ਧਰਤੀ ਦੇ ਹੇਠੋਂ ਹੇਠ ਕਿਸੇ ਪਾਸੇ ਵੀ ਜਾ ਸਕਦਾ ਸੀ। ਉਸ ਨੂੰ ਹਨੇਰੇ ਤੇ ਚਾਨਣ ਦਾ ਕੋਈ ਫਰਕ ਨਹੀਂ ਸੀ ਪੈਂਦਾ। ਉਹ ਆਵਾਜ਼ ਸੁਣ ਕੇ ਹੀ ਆਪਣੇ ਸ਼ਿਕਾਰ ਬਾਰੇ ਜਾਣ ਜਾਂਦਾ ਸੀ। ਜਨਰਲ ਬਰਾੜ ਗੱਲਾਂ ਕਰਦਾ ਕਰਦਾ ਦੱਸਦਾ ਕਿ ਮੈਂ ਖੁਦ ਵੀ ਜੱਟ ਸਿੱਖ ਸਾਂ, ਜਨਰਲ ਸੁਬੇਗ ਸਿੰਘ ਵੀ ਜੱਟ ਸੀ ਤੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਵੀ ਜੱਟ ਸੀ। ਜੱਟ ਵਿੱਚ ਕੋਈ ਹੋਰ ਖੂਬੀ ਭਾਵੇਂ ਨਾ ਹੋਵੇ, ਪਰ ਉਹ ਜਦੋਂ ਲੜਦਾ ਏ ਤਾਂ ਕੁਝ ਵੀ ਬਚਾ ਕੇ ਨਹੀਂ ਰੱਖਦਾ। ਉਹ ਆਪਣੀ ਸਮੁੱਚੀ ਸੋਚ ਨੂੰ ਹੀ ਜੰਗ 'ਚ ਝੋਕ ਦਿੰਦਾ। ਫਿਰ ਉਹਦਾ ਫੈਸਲਾ ਸਿਰਫ ਮੌਤ ਜਾਂ ਜਿੱਤ ਹੀ ਕਰਦੀ ਹੈ। ਜਨਰਲ ਬਰਾੜ ਕਹਿੰਦਾ ਕਿ ਉਹ ਇਹ ਸੋਚ ਕੇ ਹੀ ਕੰਬ ਜਾਂਦਾ ਸੀ ਕਿ ਹੁਣ ਕਿ ਜਿਹੜੀ ਲੜਾਈ ਹੋਣ ਜਾ ਰਹੀ ਹੈ, ਇਹਦੇ 'ਚ ਨਿਬੇੜਾ ਕਿੱਦਾਂ ਦਾ ਹੋਊਗਾ। ਇਸ ਕਰਕੇ ਤਾਂ ਉਹਨਾਂ ਨੂੰ ਚਿੰਤਾ ਇਸ ਗੱਲ ਦੀ ਨਹੀਂ ਸੀ ਕਿ ਅੰਦਰ ਕਿੰਨੇ ਕੁ ਖਾੜਕੂ ਨੇ ਜਾਂ ਉਹਨਾਂ ਦੇ ਕੋਲ ਕਿਹੋ ਜਿਹੇ ਹਥਿਆਰ ਨੇ। ਉਹਨਾਂ ਨੂੰ ਮੁੱਖ ਚਿੰਤਾ ਹੀ ਇਸੇ ਗੱਲ ਦੀ ਸੀ ਕਿ ਜੱਟ ਸਿੱਖਾਂ ਦੀ ਲੜਾਈ ਵਿੱਚ ਕੌਣ ਕਿਹਨੂੰ ਮਾਤ ਦੇ ਸਕੇਗਾ ਅਤੇ ਜਨਰਲ ਸੁਬੇਗ ਸਿੰਘ ਦੀ ਯੁੱਧ ਨੀਤੀ ਤੋਂ ਸਾਰੇ ਹੀ ਜਾਣੂ ਸਨ। ਖੈਰ, ਇਹ ਜੱਟ ਸਿੱਖਾਂ ਦੀ ਲੜਾਈ ਦੀ ਗੱਲ ਤਾਂ ਜਨਰਲ ਬਰਾੜ ਦੀ ਆਪਣੀ ਸੋਚ ਵਿੱਚੋਂ ਨਿਕਲੀ ਹੋਈ ਗੱਲ ਹੈ। ਅਸਲ 'ਚ ਜਨਰਲ ਬਰਾੜ ਆਪਣੀ ਸਾਰੀ ਇੰਟਰਵਿਊ ਵਿੱਚ ਹੀ ਸੱਚਾਈ ਤੋਂ ਬਹੁਤ ਪਰੇ ਦੀਆਂ ਗੱਲਾਂ ਕਰ ਰਿਹਾ। ਉਹਦੀ ਕੋਈ ਵੀ ਇੱਕ ਗੱਲ ਫੌਜੀ ਜਰਨੈਲ ਵਾਲੀ ਨਹੀਂ, ਸਗੋਂ ਇੱਕ ਨਿਰੋਲ ਪ੍ਰਾਪੇਗੰਡੇ ਵਰਗੀ ਹੈ, ਜਿਹਦੇ ਵਿੱਚ ਉਹਦੀ ਅਣਜਾਣਤਾ ਹੀ ਸਾਹਮਣੇ ਆ ਰਹੀ ਹੈ। ਮੈਨੂੰ ਨਹੀਂ ਪਤਾ ਕਿ ਜਨਰਲ ਬਰਾੜ ਇੰਨਾ ਨੰਗਾ ਝੂਠ ਕਿਉਂ ਬੋਲ ਰਿਹਾ। ਉਹਦੇ ਕਹਿਣ ਮੁਤਾਬਕ ਉਹਨੂੰ ਅੰਦਰਲੀ ਸਥਿਤੀ ਦਾ ਉੱਕਾ ਹੀ ਕੋਈ ਗਿਆਨ ਨਹੀਂ ਸੀ, ਪਰ ਉਹਦੀ ਹਾਈ ਕਮਾਂਡ ਉਹਦੇ ਐਕਸ਼ਨ ਲਈ ਪੂਰੀ ਸਮਾਂ ਸੀਮਾ ਫਿਕਸ ਕਰ ਰਹੀ ਸੀ। ਉਹ ਇਹ ਵੀ ਕਹਿੰਦਾ ਕਿ ਉਹਨੂੰ ਉੱਪਰੋਂ ਹਦਾਇਤਾਂ ਮਿਲ ਰਹੀਆਂ ਸਨ ਕਿ ਉਹਨੇ ਇੱਕ ਤਾਂ ਨਿਯਤ ਕੀਤੇ ਸਮੇਂ ਅਨੁਸਾਰ ਹੀ ਆਪਣਾ ਮਿਸ਼ਨ ਪੂਰਾ ਕਰਨਾ ਤੇ ਘੱਟ ਤੋਂ ਘੱਟ ਨੁਕਸਾਨ ਜਾਨ ਅਤੇ ਮਾਲ ਦਾ ਕਰਕੇ ਆਪਣਾ ਮਿਸ਼ਨ ਪੂਰਾ ਕਰਨਾ। ਸਵਾਲ ਇੱਥੇ ਇਹ ਉੱਠਦਾ ਕਿ ਜਦੋਂ ਬਰਾੜ ਨੂੰ ਘੱਟ ਤੋਂ ਘੱਟ ਨੁਕਸਾਨ ਵਿੱਚ ਕਿਵੇਂ ਮਿਸ਼ਨ ਪੂਰਾ ਕਰ ਸਕਦਾ ਸੀ? ਮਿਸ਼ਨ ਤਾਂ ਤਦ ਹੀ ਪੂਰਾ ਹੋਣ ਦੇ ਆਸਾਰ ਹੋ ਸਕਦੇ ਸਨ ਜੇਕਰ ਬਰਾੜ ਨੂੰ ਅੰਦਰਲੀ ਸਥਿਤੀ ਦਾ ਪੂਰਾ ਪੂਰਾ ਗਿਆਨ ਹੁੰਦਾ। ਇਸ ਕਰਕੇ ਇਹ ਗੱਲਾਂ ਬਰਾੜ ਦੀਆਂ ਸਾਰੀਆਂ ਹੀ ਝੂਠੀਆਂ ਨੇ। ਜਨਰਲ ਬਰਾੜ ਖੁਦ ਆਪ ਇੱਕ ਜੱਟ ਦੇ ਤੌਰ ਤੇ ਬੋਲ ਰਿਹਾ। ਉਹ ਸਿੱਖ ਤਾਂ ਹੈ ਹੀ ਨਹੀਂ ਸੀ, ਸਗੋਂ ਆਪ ਪਤਿਤ ਸਿੱਖ ਸੀ। ਉਹਨੂੰ ਸਿਰਫ ਉਹੀ ਕੁਝ ਬੋਲਣਾ ਆਉਂਦਾ ਸੀ ਜਿਹੜਾ ਕੁਝ ਉਹਨੂੰ ਸਿੱਖਿਆ ਦੌਰਾਨ ਸਿਖਾਇਆ ਜਾਂਦਾ ਸੀ। ਨਾ ਉਹਨੂੰ ਸੰਤ ਭਿੰਡਰਾਂ ਵਾਲਿਆਂ ਦੀ ਸੋਚ ਦਾ ਪਤਾ ਸੀ, ਨਾ ਹੀ ਉਹ ਉਸ ਹੱਦ ਤੱਕ ਪਹੁੰਚ ਕੇ ਸੋਚ ਹੀ ਸਕਦਾ ਸੀ। ਸੰਤ ਜਰਨੈਲ ਸਿੰਘ ਜੀ ਇੱਕ ਅੰਮ੍ਰਿਤਧਾਰੀ ਸਿੰਘ ਸਨ। ਜਦੋਂ ਅੰਮ੍ਰਿਤਧਾਰੀ ਸਿੰਘ ਅਰਦਾਸ ਕਰਕੇ ਜੰਗ ਦੇ ਮੈਦਾਨ 'ਚ ਜਾਂਦਾ ਤਾਂ ਉਹ ਆਪਣੇ ਗੁਰੂ ਨਾਲ ਇੱਕਮਿੱਕ ਹੋ ਜਾਂਦਾ। ਜੰਗ ਦੇ ਮੈਦਾਨ 'ਚ ਸਰੀਰ ਸਿੰਘ ਦਾ ਲੜਦਾ, ਪਰ ਉਹਦੇ ਵਿੱਚ ਸੋਚ ਗੁਰੂ ਦੀ ਹੁੰਦੀ ਹੈ। ਇਸ ਤਰ੍ਹਾਂ ਆਪਣੇ ਗੁਰੂ ਨਾਲ ਇੱਕਮਿੱਕ ਹੋਇਆ ਸਿੰਘ ਜਾਂ ਜਿੱਤਣ ਲਈ ਲੜਦਾ ਜਾਂ ਸ਼ਹੀਦ ਹੋਣ ਲਈ। ਦੁਸ਼ਮਣ ਨੂੰ ਦੇਖ ਕੇ ਤਾਂ ਸਿੰਘ ਭੱਜਣ ਦੀ ਗੱਲ ਸੋਚ ਵੀ ਨਹੀਂ ਸਕਦਾ। ਇਹੀ ਹਾਲਾਤ ਜਨਰਲ ਸੁਬੇਗ ਸਿੰਘ ਦੇ ਸੀ। ਜਨਰਲ ਬਰਾੜ ਗੱਲ ਕਰਦਾ ਕਿ ਜਨਰਲ ਸੁਬੇਗ ਸਿੰਘ ਦੇ ਮਿਲਟਰੀ ਕਰੈਕਟਰ ਦੀ, ਜਦੋਂ ਕਿ ਜਨਰਲ ਸੁਬੇਗ ਸਿੰਘ ਵੀ ਇਸ ਸਮੇਂ ਅੰਮ੍ਰਿਤਧਾਰੀ ਸਿੰਘ ਸੀ।
ਤਾਂ ਉਹ ਭੱਜਣ ਲਈ ਤਾਂ ਲੜ ਹੀ ਨਹੀਂ ਸੀ ਰਹੇ, ਉਹ ਤਾਂ ਸ਼ਹੀਦੀਆਂ ਦੇਣ ਲਈ ਲੜ ਰਹੇ ਸੀ। ਨਾ ਉਹਨਾਂ ਦੇ ਕੋਲ ਖਾੜਕੂਆਂ ਦਾ ਸਮੂਹ ਸੀ, ਨਾ ਹੀ ਉਹਨਾਂ ਨੇ ਖਾੜਕੂਆਂ ਦੀ ਤਾਕਤ ਨਾਲ ਭਾਰਤੀ ਫੌਜ ਨਾਲ ਹੱਥੋਂ ਹੱਥ ਦੀ ਲੜਾਈ ਹੀ ਕਰਨੀ ਸੀ। ਪਿੱਛੇ ਵੀ ਦੱਸਿਆ ਜਾ ਚੁੱਕਿਆ ਤੁਹਾਨੂੰ ਕਿ ਸੰਤ ਭਿੰਡਰਾਂ ਵਾਲਿਆਂ ਜੀ ਨੂੰ ਜਨਰਲ ਸੁਬੇਗ ਸਿੰਘ ਸਪਸ਼ਟ ਕਰ ਚੁੱਕੇ ਸੀ ਕਿ ਦੱਸੋ ਕਿਹੋ ਜਿਹੀ ਲੜਾਈ ਲੜਨੀ ਹੈ, ਗੁਰੀਲਾ ਜੰਗ ਲੜਨੀ ਹੈ ਜਾਂ ਹੱਥੋਂ ਹੱਥ ਦੀ ਗਹਿ ਗੱਚਵੀਂ ਲੜਾਈ ਲੜਨੀ ਹੈ। ਉਹ ਕਿਸੇ ਵੀ ਕਿਸਮ ਦੀ ਲੜਾਈ ਲੜ ਸਕਦੇ ਨੇ, ਪਰ ਹਰ ਲੜਾਈ ਦਾ ਆਪਣਾ ਆਪਣਾ ਵੱਖਰਾ ਢੰਗ ਹੁੰਦਾ ਹੈ। ਉਹ ਉਹਨਾਂ ਨੂੰ ਫੌਜ ਨਾਲ ਲੜਾਉਣ ਤੋਂ ਬਾਅਦ ਵੀ ਇੱਥੋਂ ਭਜਾ ਕੇ ਲਿਜਾ ਸਕਦਾ। ਹਾਂਜੀ, ਔਰ ਸੰਤ ਜੀ ਨੇ ਜਨਰਲ ਸੁਬੇਗ ਸਿੰਘ ਨੂੰ ਇਹ ਦਰਸਾ ਦਿੱਤਾ ਸੀ ਕਿ ਉਹਨਾਂ ਨੇ ਅਖੀਰ ਨੂੰ ਸ਼ਹੀਦੀਆਂ ਹੀ ਪਾਉਣੀਆਂ, ਕਿਉਂਕਿ ਸਿੱਖ ਕੌਮ ਸ਼ਹੀਦੀਆਂ ਨੂੰ ਭੁੱਲ ਗਈ ਹੈ। ਹਾਂ, ਸ਼ਹੀਦੀ ਪਾਉਣ ਤੋਂ ਪਹਿਲਾਂ ਭਾਰਤੀ ਫੌਜ ਦੀਆਂ ਗੋਡੀਆਂ ਜ਼ਰੂਰ ਲਵਾ ਦੇਣੀਆਂ ਨੇ। ਇਸ ਲਈ ਜਨਰਲ ਸੁਬੇਗ ਸਿੰਘ ਦੀ ਸਮੁੱਚੀ ਜੰਗੀ ਨੀਤੀ ਇਹੀ ਸੀ ਕਿ ਉਹਨਾਂ ਨੇ ਫੌਜ ਦੀਆਂ ਗੋਡੀਆਂ ਲਵਾਉਣ ਤੋਂ ਬਾਅਦ ਸ਼ਹਾਦਤਾਂ ਹੀ ਦੇਣੀਆਂ ਸੀ। ਇਸ ਲਈ ਆਪਰੇਸ਼ਨ ਬਲੂ ਸਟਾਰ ਦੇ ਸਮੇਂ ਅੰਦਰਲੇ ਸਿੰਘਾਂ ਦੀ ਜੰਗੀ ਪਲਾਨ ਭਾਰਤੀ ਫੌਜ ਨਾਲ ਕੋਈ ਹੱਥੋਂ ਹੱਥ ਲੜਾਈ ਕਰਨ ਦੀ ਨਹੀਂ ਸੀ। ਇਸੇ ਕਰਕੇ ਸੰਤਾਂ ਕੋਲ ਕੋਈ ਖਾੜਕੂਆਂ ਦਾ ਇਕੱਠ ਨਹੀਂ ਸੀ ਤੇ ਨਾ ਹੀ ਉਹਨਾਂ ਕੋਲ ਕੋਈ ਅਸਲੇ ਦਾ ਢੇਰ ਸੀ। ਇਸ ਬਾਰੇ ਸਰਕਾਰ ਤੇ ਫੌਜੀ ਜਰਨੈਲ ਸਭ ਝੂਠ ਬੋਲ ਰਹੇ ਸੀ। ਜਨਰਲ ਸੁਬੇਗ ਸਿੰਘ ਨੇ ਆਪਣੇ ਮਿਸ਼ਨ ਦੀ ਪੂਰਤੀ ਲਈ ਸਿਰਫ 5-10 ਤੱਕ ਦੇ ਚੋਣਵੇਂ ਜਿਹੜੇ ਐਨ ਚੋਟੀ ਦੇ ਨਿਸ਼ਾਨੇਬਾਜ਼ ਜਾਂ ਜਾਨਬਾਜ਼ ਉਹ ਰੱਖੇ ਹੋਏ ਸੀ। ਉਹਨਾਂ ਨੇ ਸਿਰਫ ਉਸ ਸਮੇਂ ਹੀ ਆਪਣੀ ਜੰਗ ਦੇ ਜੌਹਰ ਦਿਖਾਉਣੇ ਸਨ ਜਦੋਂ ਭਾਰਤੀ ਫੌਜ ਦੇ ਕਮਾਂਡੋ ਨੇ ਹਮਲਾ ਕਰਕੇ ਅੰਦਰ ਵੜਨਾ ਸੀ, ਉਹ ਵੀ ਮੋਰਚਿਆਂ ਵਿੱਚ ਬੈਠੇ ਬੈਠੇ ਹੀ। ਇਸ ਸਮੇਂ ਉਦੋਂ ਤੱਕ ਜਨਰਲ ਸੁਬੇਗ ਸਿੰਘ ਦੇ ਜਾਂਬਾਜ਼ ਭਾਰਤੀ ਕਮਾਂਡੋਆਂ ਦੇ ਆਹੂ ਲਾਹੁੰਦੇ ਰਹੇ ਜਦੋਂ ਤੱਕ ਉਹਨਾਂ ਦਾ ਅਸਲਾ ਨਹੀਂ ਮੁੱਕ ਗਿਆ ਸੀ। ਅਸਲਾ ਮੁੱਕ ਜਾਣ ਬਾਅਦ ਸੰਤ ਜੀ ਦਾ ਹੁਕਮ ਸੀ ਕਿ ਚਲੋ ਹੁਣ ਸ਼ਹਾਦਤਾਂ ਪਾਈਏ। ਸਿੱਟੇ ਵਜੋਂ ਸੂਰਮੇ ਸਿੰਘ ਸ਼ਹਾਦਤਾਂ ਪਾ ਗਏ ਸੀ। ਡਾਇਰੈਕਸ਼ਨਾਂ ਅਤੇ ਆਰਡਰ ਦੇ ਰਹੇ ਜਰਨੈਲ ਮੂੰਹਾਂ 'ਚ ਉਂਗਲਾਂ ਪਾਈ ਖੜ੍ਹੇ ਦੇਖ ਰਹੇ ਸੀ, ਜਿਹੜੇ ਡਾਇਰੈਕਸ਼ਨਾਂ ਦੇ ਰਹੇ ਸੀਗੇ। ਉਹਨਾਂ ਨੂੰ ਇੰਦਰਾ ਗਾਂਧੀ ਦੇ ਸੁਨੇਹੇ ਵਾਰ-ਵਾਰ ਮਿਲ ਰਹੇ ਸੀ ਕਿ ਸੰਤ ਭਿੰਡਰਾਂ ਵਾਲੇ ਕੋ ਔਰ ਜਨਰਲ ਸੁਬੇਗ ਸਿੰਘ ਕੋ ਜੀਤੇ ਜੀ ਹੀ ਪਕੜਨਾ ਹੈ, ਪਰ ਉਹ ਤਾਂ ਸ਼ਹਾਦਤਾਂ ਪਾ ਗਏ ਸਨ। ਉਹਨਾਂ ਵਿੱਚੋਂ ਕੋਈ ਵੀ ਜਿਉਂਦਾ ਨਹੀਂ ਫੜਿਆ ਜਾ ਚੁੱਕਿਆ ਸੀ। ਸਭ ਕੁਝ ਸੰਤ ਭਿੰਡਰਾਂ ਵਾਲੇ ਅਤੇ ਜਨਰਲ ਸੁਬੇਗ ਸਿੰਘ ਦੀ ਆਪਣੀ ਇੱਛਾ ਅਨੁਸਾਰ ਹੋਇਆ ਸੀ। ਜਨਰਲ ਕੁਲਦੀਪ ਸਿੰਘ ਬਰਾੜ ਤੇ ਇੰਦਰਾ ਗਾਂਧੀ ਦੀ ਇੱਛਾ ਅਨੁਸਾਰ ਤਾਂ ਕੁਝ ਹੋਇਆ ਹੀ ਨਹੀਂ ਸੀ। ਨਾ ਉਹਨਾਂ ਦੀ ਇੱਛਾ ਅਨੁਸਾਰ ਸ੍ਰੀ ਅਕਾਲ ਤਖਤ ਸਾਹਿਬ ਦੀ ਤਬਾਹੀ ਜ਼ਰੂਰ ਹੋ ਗਈ ਸੀ ਤੇ ਦਰਸ਼ਨ ਕਰਨ ਆਏ ਹੋਏ ਸ਼ਰਧਾਲੂ ਸਿੱਖਾਂ ਦਾ ਕਤਲੇਆਮ ਵੀ ਹੋ ਗਿਆ। ਕਿਹੜੀ ਗੱਲ ਨੂੰ ਕੁਲਦੀਪ ਬਰਾੜ ਆਪਣੀ ਜਿੱਤ ਸਮਝਦਾ ਏ? ਸੰਤਾਂ ਅਤੇ ਸੁਬੇਗ ਸਿੰਘ ਨੂੰ ਮਾਰ ਲੈਣ 'ਚ? ਉਹਨਾਂ ਨੇ ਤਾਂ ਮਰਨਾ ਹੀ ਸੀ, ਉਹਨਾਂ ਨੇ ਤਾਂ ਸ਼ਹੀਦ ਹੋਣਾ ਹੀ ਸੀ, ਕਿਉਂਕਿ ਉਹ ਮਰਨ ਲਈ ਹੀ ਤਾਂ ਲੜ ਰਹੇ ਸੀ। ਬਰਾੜ ਨੂੰ ਸਿੱਖ ਭਾਵਨਾ ਦਾ ਪਤਾ ਹੀ ਨਹੀਂ ਸੀ। ਉਹ ਆਪਣੇ ਆਪ ਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਵਰਗਾ ਬਰਾੜ ਜੱਟ ਸਿੱਖ ਹੀ ਦੱਸ ਰਿਹਾ ਏ। ਉਹ ਆਪਣੀ ਇੰਟਰਵਿਊ ਦੇ ਵਿੱਚ ਬਾਰ-ਬਾਰ ਆਪਣੇ ਆਪ ਨੂੰ ਜੱਟ ਸਿੱਖ ਦੱਸ ਰਿਹਾ। ਉਹਦੀ ਇਹ ਗੱਲ ਵੀ ਗਲਤ, ਉਹ ਜੱਟ ਹੋ ਸਕਦਾ ਪਰ ਉਹ ਸਿੱਖ ਨਹੀਂ ਸੀ। ਸਿੱਖੀ ਤੋਂ ਤਾਂ ਉਹ ਪਤਿਤ ਖਾਰਜ ਹੋ ਚੁੱਕਿਆ ਸੀ। ਸਿੱਖੀ ਅੰਦਰੂਨੀ ਰਹਿਤ ਅਤੇ ਬਾਹਰਲੀ ਸਰੂਪ ਦੀ ਹੁੰਦੀ ਹੈ। ਬਾਹਰੀ ਰਹਿਤ ਉਹਦੇ ਸਿੱਖ ਹੋਣ ਦੀ ਪਹਿਚਾਣ ਹੁੰਦੀ ਅਤੇ ਅੰਦਰੂਨੀ ਰਹਿਤ ਸਿੱਖੀ ਸਪਿਰਿਟ ਦੀ ਹੁੰਦੀ ਹੈ।
ਕੁਲਦੀਪ ਬਰਾੜ ਅੱਜ 89 ਸਾਲਾਂ ਦੀ ਉਮਰ ਵਿੱਚ ਵੀ ਉਹ ਹੁਣ ਤੱਕ ਇੰਗਲੈਂਡ ਦੇ ਲੰਡਨ ਸ਼ਹਿਰ ਦੇ ਵਿੱਚ ਇੱਕ ਗੁੰਮਨਾਮ ਜ਼ਿੰਦਗੀ ਜੀ ਰਿਹਾ ਹੈ, ਜਿਹਦੇ ਉੱਤੇ ਸਿੰਘਾਂ ਨੇ ਉਹਦੇ ਉੱਤੇ ਹਮਲਾ ਵੀ ਕੀਤਾ ਸੀਗਾ, ਲੇਕਿਨ ਬਚ ਗਿਆ ਸੀਗਾ। ਮੂੰਹ ਸੋਹਣਾ ਕੁੱਟ ਹੋਇਆ ਸੀ ਉਹਦਾ ਲੰਡਨ ਦੇ ਵਿੱਚ। ਉਹ ਸਿੰਘ ਹੁਣ ਬਾਹਰ ਆ ਚੁੱਕੇ ਨੇ ਸਜ਼ਾ ਕੱਟ ਕੇ ਇੰਗਲੈਂਡ ਦੇ ਵਿੱਚ। ਤਾਂ ਹੁਣ ਕਿਉਂਕਿ ਉਹ ਸਿੱਖੀ ਵਿੱਚੋਂ ਵੀ ਖਾਰਜ ਹੋ ਚੁੱਕਿਆ ਤੇ ਬਿਲਕੁਲ ਕੱਟ ਚੁੱਕਿਆ, ਉਹ ਅੱਜ ਜਲਾਲਤ ਭਰੀ ਜ਼ਿੰਦਗੀ ਜੀ ਰਿਹਾ। ਅੱਜ ਉਹ ਸਿਰਫ ਸਰਕਾਰ ਦੀਆਂ ਮਿਹਰਬਾਨੀਆਂ ਉੱਪਰ ਜੀ ਰਿਹਾ, ਜਦੋਂ ਕਿ ਸੰਤ ਜੀ ਅਤੇ ਸੁਬੇਗ ਸਿੰਘ ਸਿੱਖਾਂ ਦੇ ਹਿਰਦਿਆਂ ਵਿੱਚ ਜੀ ਰਹੇ ਹੈ। ਆਪਰੇਸ਼ਨ ਬਲੂ ਸਟਾਰ ਇੰਦਰਾ ਗਾਂਧੀ ਦੀ ਬੁਖਲਾਹਟ ਦਾ ਪ੍ਰਤੀਕ ਸੀ। ਕੁਲਦੀਪ ਬਰਾੜ ਉਹਦਾ ਪਿਆਦਾ ਬਣਿਆ ਹੋਇਆ ਸੀ। ਇੰਦਰਾ ਗਾਂਧੀ ਦੀ ਬੁਖਲਾਹਟ ਵਿੱਚ ਸਿਆਸਤ ਸੀ। ਉਹਨੇ ਫੌਜ ਨੂੰ ਆਪਣੀ ਸਿਆਸਤ ਦੀ ਪੂਰਤੀ ਲਈ ਵਰਤਿਆ ਸੀ। ਕੁਲਦੀਪ ਬਰਾੜ ਦਾ ਫਰਜ਼ ਬਣਦਾ ਸੀ ਕਿ ਉਹ ਇੰਦਰਾ ਗਾਂਧੀ ਦਾ ਪਿਆਦਾ ਬਣਨ ਤੋਂ ਇਨਕਾਰ ਕਰ ਦਿੰਦਾ। ਅਸਲ ਸੇਵਾ ਉਹਦੀ ਇਹੀ ਹੋਣੀ ਸੀ। ਜੇਕਰ ਉਹ ਇਸ ਤਰ੍ਹਾਂ ਦੀ ਸੇਵਾ ਕਰ ਜਾਂਦਾ ਤਾਂ ਸਿੱਖਾਂ ਨੇ ਉਹਨੂੰ ਆਪਣੀਆਂ ਪਲਕਾਂ ਤੇ ਬਿਠਾ ਲੈਣਾ ਸੀ। ਅੱਜ ਉਹਦੀ ਜਗ੍ਹਾ ਤੇ ਜਨਰਲ ਸੁਬੇਗ ਸਿੰਘ ਕੌਮ ਦਾ ਨਾਇਕ ਬਣਿਆ ਹੋਇਆ। ਇਹ ਸਭ ਕੁਝ ਕੁਲਦੀਪ ਬਰਾੜ ਦੀਆਂ ਅੱਖਾਂ ਸਾਹਮਣੇ ਹੋ ਰਿਹਾ। ਉਹ ਲੰਡਨ ਦੇ ਬਾਜ਼ਾਰਾਂ 'ਤੇ ਫਿਰਦਾ ਹੋਇਆ ਵੀ ਸਿੱਖ ਨੌਜਵਾਨਾਂ ਦੇ ਹਮਲੇ ਦਾ ਸ਼ਿਕਾਰ ਹੋ ਰਿਹਾ, ਜਦੋਂ ਕਿ ਜਨਰਲ ਸੁਬੇਗ ਸਿੰਘ ਸ਼ਹੀਦ ਹੋ ਕੇ ਸਿੱਖ ਨੌਜਵਾਨਾਂ ਦੇ ਜਜ਼ਬਾਤਾਂ ਦਾ ਮਾਲਕ ਬਣ ਗਿਆ ਹੈ। ਤਾਂ ਦੋਸਤੋ, ਇਹ ਸੀ ਸਾਰੀ ਗੱਲਬਾਤ ਜਿਹੜੀ ਹੁਣ ਤੱਕ ਹੋਈ ਹੈ 7 ਜੂਨ। ਹਾਂਜੀ, ਤਾਂ ਮਿਲਦੇ ਹਾਂ ਹੁਣ ਦੋਸਤੋ ਅਗਲੀ ਕੋਈ ਨਵੀਂ ਵੀਡੀਓ ਲੈ ਕੇ। ਇਹ ਸੀ 84 ਦਾ ਇਤਿਹਾਸ ਜਿਹੜਾ ਤੁਸੀਂ ਸੁਣ ਚੁੱਕੇ ਹੋ ਦੋ ਭਾਗਾਂ ਦੇ ਵਿੱਚ। ਸੋ ਨਵੀਂ ਜਾਣਕਾਰੀ ਲੈ ਕੇ ਆਵਾਂਗੇ ਆਪਾਂ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।